ਪਰ ਅੱਜ ਦਾ ਖਬਰ। ਇਹ ਵਿਚੇ ਤੀਲੀ ਨਿਰਮਣੀ ਰਾਤ ਨੂੰ ਇੱਕ ਰਾਤ ਨੂੰ ਇਥੇ ਏਐਸ ਜ਼ੋਰ ਦੇ ਝਗੜਾ ਹੋਇਆ ਸੀ। ਇਥੇ ਇੱਕ ਸਾਹਬ ਸਿੰਘ ਨਾਂ ਦੇ ਵਿਅਕਤੀ ਨੂੰ ਜਿਹੜਾ ਕਾਫੀ ਗੰਭੀਰ ਸੱਟਾਂ ਲਾਈਆਂ ਜਖਮੀ ਕਰਤਾ ਸੀ। ਤੇ ਜੋ ਡੇਰੀ ਲਾਲ 40 ਹਸਪੀਟਲ ਆ ਇਸ ਵਾਂਚੇ ਕੱਲ ਸਾਡੇ ਲਈ ਇਹ ਅਫੇਅਰ ਜਿਹਾ ਕੀਤੀ ਗਈ ਸੀ। ਉਹਦੇ ਵਿੱਚ ਜਿਹੜੇ ਪੰਜ ਦੋਸ਼ੀ ਲੜਿੰਦੇ ਸੀ ਇਹਦੇ ਵਿੱਚੋਂ ਚਾਰ ਦੋਸ਼ੀ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਤੇ ਕੱਲ ਨੂੰ ਉਹਨਾਂ ਕੋਰਟ ਚ ਪੇਸ਼ ਕਰਕੇ ਰਿਮਾਂਡ ਲਿਆ ਜਾਊਗਾ। ਇਨਾਂ ਦਾ ਕੋਈ ਆਪਸ ਵਿੱਚ ਪੈਸਿਆਂ ਦਾ ਲੈਂਦੇ ਸੀ ਉਸ ਤੋਂ ਲੈ ਕੇ ਆਪਸ ਵਿੱਚ ਬੈਸ ਹੋਈ ਤੇ ਉਸੇ ਝੜਾ ਹੋ ਗਿਆ ਹਾਂਜੀ ਅਰੇ ਦੇਖਦੇ ਇਨਵੈਸਟੀਗੇਸ਼ਨ ਦੇ ਦੇਖਦੇ ਆ ਵੀ ਉਹਦਾ ਕੀ ਰੋਲ ਹੋਣਾ ਸਰ ਵੀ ਪੈਸੇ ਦੀ ਗੱਲ ਹੈ ਵੀ ਵੀਡੀਓ ਜਿਹੜੇ ਤੁਹ ਆ ਰਹੇ ਹਾਂਜੀ ਉਹ ਜਿਹੜੇ ਇਹਨਾਂ ਨਾਲ ਜਿਹੜਾ ਸੱਟਾਂ ਲੱਗੀਆਂ ਨਾਲੋਂ ਲਾਇਸੈਂਸੀ ਵੈਪਨ ਸੀ ਉਹਨਾਂ ਨੇ ਆਪਣੇ ਜਿਹੜਾ ਡਿਫੈਂਸ ਹਥਿਆਰ ਸ਼ਹਿਰ ਉਹਨੂੰ ਕੱਢਿਆ ਯੂਜ਼ ਕੀਤਾ ਸਰ ਏ 307 ਜਿਹੜੀ ਆ 148 159 ਇਹ ਦਰਸ ਕੀਤਾ ਗਿਆ ਪਰਚਾ ਮੇ 25 26 ਸਾਲ ਉਮਰ ਦੇ ਸਰਮਹਰ ਸਾਡੇ ਰਹਿਣ ਵਾਲੇ ਸੀ ਹਾਂਜੀ ਅੰਨੀ ਉਮਰ ਸਾਡੇ ਛਾੜੇ ਦੇ ਰਹਿਣ ਵਾਲੇ ਹੈ ਜੀ ਇਹ ਨਿਸ਼ਚੇ ਤੀ ਲ ਨੀ ਰਾਤ ਨੂੰ ਇੱਕ ਰਾਤ ਨੂੰ ਇਥੇ ਏਐਸ ਜ਼ੋਰ ਦੇ ਝਗੜਾ ਹੋਇਆ ਸੀ ਇਥੇ ਇੱਕ ਸਾਹਬ ਸਿੰਘ ਨਾਂ ਦੇ ਵਿਅਕਤੀ ਨੂੰ ਜਿਹੜਾ ਕਾਫੀ ਗੰਭੀਰ ਸੱਟਾਂ ਲਾਈਆਂ ਜਖਮੀ ਕਰਤਾ ਸੀ ਤੇ ਜੋ ਡੇਰੀ ਲਾਜ 40 ਹਸਪੀਟਲ ਆ ਇਸ ਵਾਂਚੇ ਕੱਲ ਸਾਡੇ ਲਈ ਇਹ ਅਫੇਅਰ ਜੱਜ ਕੀਤੀ ਗਈ ਸੀ ਉਹਦੇ ਵਿੱਚ ਜਿਹੜੇ ਪੰਜ ਦੋਸ਼ੀ ਲੜਿੰਦੇ ਸੀ ਇਹਦੇ ਵਿੱਚੋਂ ਚਾਰ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਕੱਲ ਨੂੰ ਉਹਨਾਂ ਕੋਰਟ ਚ ਪੇਸ਼ ਕਰਕੇ ਰਿਮਾਂਡ ਲਿਆ ਜਾਊਗਾ ਇਹਨਾਂ ਦਾ ਕੋਈ ਆਪਸ ਵਿੱਚ ਪੈਸਿਆਂ ਦਾ ਲ ਟੈਂਡੈਂਸੀ ਉਸ ਤੋਂ ਲੈ ਕੇ ਹਰ ਸੇ ਵਿੱਚ ਬੈਸ ਹੋਈ ਤੇ ਉਸੇ ਝੜਾ ਹੋ ਗਿਆ ਹਾਂਜੀ ਅਰੇ ਦੇਖਦੇ ਇਨਵੈਸਟੀਗੇਸ਼ਨ ਦੇ ਦੇਖਦੇ ਆ ਵੀ ਉਹਦਾ ਕੀ ਰੋਲ ਹੋਗਾ ਸਰ ਵੀ ਪਸੇ ਵੀ ਕਦੇ ਵੀ ਵੀਡੀਓ ਚ ਕਦੇ ਆ ਰਿਹਾ ਹਾਂਜੀ ਉਹ ਜਿਹੜੇ ਉਹਨਾਂ ਨਾਲ ਜਿਹਨਾਂ ਸੱਟਾਂ ਲੱਗੀਆਂ ਉਹਨਾਂ ਨੂੰ ਲਾਇਸੈਂਸੀ ਵੈਪਨ ਸੀ ਉਹਨਾਂ ਨੇ ਆਪਣੀ ਜਿਹੜਾ ਡਿਫੈਂਸ ਹੱਥੇ ਸ਼ੈਦ ਉਹਨੂੰ ਕੱਢਿਆ ਯੂਜ਼ ਕੀਤਾ ਸਰ ਏ 307 ਜਿਹੜੀ ਆ 148 159 ਇਹ ਦਰਜ ਕੀਤਾ ਗਿਆ ਪਰਚਾ ਇਹ 25 26 ਸਾਲ ਉਮਰ ਦੇ ਸਰਮਰ ਸਾਦੇ ਰਹਿਣ ਵਾਲੇ ਸੀ ਹਾਂਜੀ ਹਾਂ ਜੀ ਉਮਰ ਸਾਦੇ ਛਾੜੇ ਦੇ ਰਹਿਣ ਵਾਲੇ ਨੇ ਇਹ ਵਿਚੇ ਤੀਰੀ ਦਰਮਿਆਨੀ ਰਾਤ ਨੂੰ ਇੱਕ ਰਾਤ ਨੂੰ ਇਥੇ ਏਸ ਰਿਜ਼ੋਰਟ ਦੇ ਝਗੜਾ ਹੋਇਆ ਸੀ ਜਿੱਥੇ ਇੱਕ ਸਾਹਬ ਸਿੰਘ ਨਾਮ ਦੇ ਵਿਅਕਤੀ ਨੂੰ ਜਿਹੜਾ ਕਾਫੀ ਗੰਭੀਰ ਸੱਟਾਂ ਲਾਈਆਂ ਚੱਕਣੀ ਕਰਤਾ ਸੀ ਤੇ ਜੋ ਡੇਰੀ ਲਾਲ 40 ਹਸਪੀਟਲ ਆ ਇਸ ਵਾਂਚ ਕੱਲ ਸਾਡੇ ਨੂੰ ਜਿਹੜੀ ਐਫਆਈਆਰ ਜਦ ਜੀਤੀ ਗਈ ਸੀ ਉਹਦੇ ਵਿੱਚ ਜਿਹੜੇ 5 ਦੋ ਸੀ ਲੜਿੰਦੇ ਸੀ ਇਹਦੇ ਵਿੱਚੋਂ 4 ਦੋ 6 ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਕੱਲ ਉਹਨਾਂ ਕੋਰਟ ਚ ਪੇਸ਼ ਕਰਕੇ ਰਿਮਾਂਡ ਲਿਆ ਜਾਊਗਾ ਸਰ ਇਹਨਾਂ ਦਾ ਕੋਈ ਆਪਸ ਵਿੱਚ ਪੈਸਿਆਂ ਦਾ ਲੈਣਦੇ ਸੀ ਉਸ ਤੋਂ ਲੈ ਕੇ ਆਪਸ ਵਿੱਚ ਬਹਿਸ ਹੋਈ ਤੇ ਉਸੇ ਝੜਾ ਹੋ ਗਿਆ ਕਲੋਂ ਹਾਂਜੀ ਅਰੇ ਦੇਖਦੇ ਇਨਵੈਸਟੀਗੇਸ਼ਨ ਦੇ ਦੇਖਦੇ ਆ ਵੀ ਉਹਦਾ ਕੀ ਰੋਲ ਹੋਣਾ ਸਰ ਵੀ ਪੈਸੇ ਦੀ ਗੱਲ ਹੈ ਇਹ ਵੀਡੀਓ ਜਿਹਦੇ ਤੂੰ ਆ ਰਿਹਾ ਹਾਂ ਹਾਂਜੀ ਉਹ ਜਿਹੜੇ ਨਾਲ ਉਹ ਜਿਹਨਾਂ ਸੱਟਾਂ ਲੱਗੀਆਂ ਨਾਲ ਲਾਇਸੈਂਸੀ ਵੈਪਨ ਸੀ ਉਹਨਾਂ ਨੇ ਆਪਣੀ ਜਿਹੜਾ ਡਿਫੈਂਸ ਹੱਥੇ ਸ਼ੈਡ ਉਹਨੂੰ ਕੱਢਿਆ ਯੂਜ਼ ਕੀਤਾ ਸਰ ਇਹ 307 ਨੇ ਜਿਹੜੀ ਆ 148 159 ਇਹ ਦਰਜ ਕੀਤਾ ਗਿਆ ਪਰ ਚਲੋ ਇਹ 25 26 ਸਾਲ ਉਮਰ ਹੈ ਸਰ ਅਮਰ ਸਾਡੇ ਰਹਿਣ ਵਾਲੇ ਸੀ ਹਾਂਜੀ ਅੰਨੀ ਉਮਰ ਸਾਡੇ ਸ਼ਾੜੇ ਦੇ ਰਹਿਣ ਵਾਲੇ ਨੇ